ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਮਸੀਹ ਭਾਈਚਾਰੇ ਨਾਲ ਜੁੜੀ ਖਬਰ ਨੂੰ ਲੈ ਕੇ। ਦੱਸ ਦਈਏ ਕਿ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜਨ ਤੋਂ ਬਾਅਦ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਾਣ ਬੁੱਝ ਕੇ ਬਾਈਬਲ ਨੂੰ ਅੱਗ ਲਗਾ ਕੇ ਸਾੜਿਆ ਗਿਆ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਤੇ ਅੱਗੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ।
ਕੇ ਖੜਿਆ ਉਹਨੂੰ।
ਉਹਨੇ ਖਲੋ ਜੋ
ਉਹਨੇ ਸਾਨੂੰ ਆਉਣ ਹੀ ਨਹੀਂ ਦਿੱਤਾ। ਕੋ
ਉਹਨਾਂ ਉਹਨੂੰ ਫੜ ਕੇ ਲੈ ਗਏ ਜਿਹੜਾ ਜਿਹੜਾ ਮੁੰਡਾ ਸੀ।
ਖਲੋ, ਮੇਰੀ ਗੱਲ ਸੁਣ। ਉਹਨਾਂ ਨੇ ਸਾਡੇ ਘਰ ਦਾ ਸਬੂਤ ਵੇਖਿਆ ਜੇ, ਜਿੱਤੋਂ ਲੜਾਈ ਹੋਈ ਆ ਸਾਡੇ ਘਰ ਦਾ। ਬੇਸ਼ੱਕ ਤੁਸੀਂ ਵੀ ਫੋਟੋ ਲਾ ਕੇ ਲੈ ਆਓ ਵੀ ਸੱਚ ਕੀ ਆ ਤੇ ਝੂਠ ਕੀ ਆ।
ਸਬੂਤ
ਉਸ ਉਸ ਕੰਧ ਦੇ ਉੱਤੋਂ ਇਹਨੇ ਘਰ ਆਣ ਕੇ ਮੇਰੇ ਗਲ ਪਿਆ, ਮੇਰੇ ਕੱਪੜੇ ਪਾੜੇ, ਮੇਰੀ ਨਹੁੰ ਦੇ ਪੇਟ ਵਿੱਚ ਬੌਸ ਬੇਲ ਮਾਰਿਆ ਇਹਨੇ।
ਤੁਹਾਨੂੰ ਵਿਖਾਲਨੇ ਕੰਧਾਂ।
ਤੇ ਉਸ ਗਵਾਹੀ ਉਹ
ਉਹ
ਜਿਹਦੇ ਘਰ ਵਾਲੇ ਨੂੰ ਫੜ ਕੇ ਖੜਿਆ, ਉਹਦੀ ਵੀ ਗੱਲ ਸੁਣੋ।
ਜਿਨ੍ਹਾਂ ਨੇ ਵੇਖਿਆ ਨਾ, ਜਿਨ੍ਹਾਂ ਵੇਖਿਆ ਵਾ, ਉਹ ਗਵਾਹੀ ਦੇਣ ਡੇ ਆ। ਪਹਿਲਾਂ ਇਹਨਾਂ ਉਹ ਭੈਣ ਦੇ ਘਰ ਬੰਦਾ ਘੱਲਿਆ ਵੀ ਬਿਲਕੁਲ ਤੂੰ ਗਵਾਹੀ ਨਾ ਦੇ, ਪਾ ਦਾਂਗੇ।
ਉਹ ਬੜਾ ਆ
ਮੰਗੇ ਮਸੀਹ ਨੂੰ ਘੱਲਿਆ ਉਹਦੇ ਘਰ ਡੱਕਣ ਉਹ ਗਵਾਹ ਨੂੰ।
ਇੱਕ ਦੇ ਘਰ, ਉਹਦੇ ਦੇ ਘਰ, ਇਹਨਾਂ ਪਤਾ ਵੀ ਇਹਨਾਂ ਮੰਨਣਾ ਨਹੀਂਗਾ।
ਇਹ ਨਾ ਮੰਨਣਾ ਨਹੀਂ। ਉਹਨੇ ਕਿਹਾ, ਉਹ ਭੈਣ ਨੇ ਕਿਹਾ ਵੀ ਮੈਂ ਗਵਾਹੀ ਸੱਚੀ ਦੇਣੀ, ਨਾ ਮੈਂ ਇਹਨਾਂ ਦੀ ਦੇਣੀ ਤੇ ਨਾ ਮੈਂ ਉਹਨਾਂ ਦੀ ਦੇਣੀ, ਮੈਂ ਸੱਚ ਦਾ ਸਾਥ ਦੇਣਾ ਵਾ। ਉਹ ਭੈਣ ਨੇ ਇਹ ਗੱਲ ਉਹਨੂੰ ਕਹੀ, ਜਿਹੜਾ ਉਹਨਾਂ ਦੇ ਘਰ ਡੱਕਣ ਵਾਸਤੇ ਘੱਲਿਆ ਨਾ ਬੰਦਾ, ਵੀ ਮੰਗਾ ਮਸੀਹ ਘੱਲਿਆ ਵੀ ਗਵਾਹ ਉਹਨਾਂ ਨੂੰ ਆਹ ਗਵਾਹੀ ਨਾ ਦੇ। ਜਿਹੜੀ ਮੈਂ ਝੂਠ ਨਹੀਂ ਮਾਰਨਾ, ਜੋ ਮੈਂ ਅੱਖੀਂ ਵੇਖਿਆ ਮੈਂ ਉਹ ਦੱਸਣਾ ਵਾ। ਤੇ ਮੁੜ ਕੇ ਉਹਨਾਂ ਇਹਦੇ ਵੱਲ ਘੱਲ ਦਿੱਤਾ ਕਿਉਂਕਿ ਇਹ
ਅਸੀਂ ਤੇ
ਇਹ ਜਦੋਂ ਇਹ ਜਦੋਂ ਹੁਣ ਪੁਲਿਸ ਆਈ, ਉਹਨੇ ਕੀ ਛਾਣਬੀਣ ਇੱਥੇ ਕੀਤੀ ਕੋਈ ਕਿ ਨਹੀਂ?
ਮਿਸਤਰੀ ਸੀ ਸਾਡੇ ਘਰ। ਅਸੀਂ ਕਾ ਇੱਥੇ ਨਹੀਂ ਹਾਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਕੀਤੀ।
ਅਸੀਂ ਇੱਥੇ ਨਹੀਂ, ਅਸੀਂ ਚਰਚ ਗਏ, ਅਸੀਂ ਚਰਚ ਸਾਨੂੰ
ਹਾਂ।
ਉਹ ਬਸ ਭਾਚੇ ਨਾਲ ਉਹਨੂੰ ਬਹਾ ਕੇ ਤੇ ਲੈ ਗਏ ਆ।
ਟੈਲੀਫੋਨ ਆਇਆ, ਚਰਚ ਕੋਈ ਛਾਣਬੀਣ ਨਹੀਂ, ਬਹਾਨੇ ਨਾਲ ਬਾਗ ਪੁਲਿਸ ਬਹਾਨੇ ਨਾਲ ਭਾਗ ਲੈ ਗਈ ਉਹਨੂੰ।
ਇਹ ਉਹਨੇ ਪਹਿਲਾਂ ਮੁੰਡੇ ਨੂੰ ਸੱਦ
ਕੋਈ ਨਹੀਂ।
ਉਹਨੂੰ ਦੱਸੋ, ਉਹਨੂੰ ਦੱਸੋ ਜਿਹਦੇ ਘਰ ਵਾਲੇ ਨੂੰ ਫੜਿਆ, ਉਹਦੀ ਗੱਲ ਸੁਣੋ।
ਕੇ ਬਹਾ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ, ਅੰਮ੍ਰਿਤਸਰ ਰੂਰਲ। ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।
ਸੋ ਦੱਸ ਦਈਏ ਕਿ ਮਸੀਹ ਭਾਈਚਾਰੇ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹਨਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਜਾਵੇਗਾ। Bureau report, Akhandlok. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਮਸੀਹ ਭਾਈਚਾਰੇ ਨਾਲ ਜੁੜੀ ਖਬਰ ਨੂੰ ਲੈ ਕੇ। ਦੱਸ ਦਈਏ ਕਿ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜਨ ਤੋਂ ਬਾਅਦ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਾਣ ਬੁੱਝ ਕੇ ਬਾਈਬਲ ਨੂੰ ਅੱਗ ਲਗਾ ਕੇ ਸਾੜਿਆ ਗਿਆ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਤੇ ਅੱਗੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ।
ਕੇ ਖੜਿਆ ਉਹਨੂੰ।
ਉਹਨੇ
ਉਹਨੇ ਸਾਨੂੰ ਆਉਣ ਹੀ ਨਹੀਂ ਦਿੱਤਾ।
ਉਹਨਾਂ ਉਹਨਾਂ ਉਹਨੂੰ ਫੜ ਕੇ ਲੈ ਗਏ ਜਿਹੜਾ ਜਿਹੜਾ ਮੁੰਡਾ ਸੀ।
ਖਲੋ ਜੋ ਖਲੋ, ਮੇਰੀ ਗੱਲ ਸੁਣ। ਉਹਨਾਂ ਨੇ ਸਾਡੇ ਘਰ ਦਾ ਸਬੂਤ ਵੇਖਿਆ ਜੇ, ਜਿੱਤੋਂ ਲੜਾਈ ਹੋਈ ਆ ਸਾਡੇ ਘਰ ਦਾ। ਬੇਸ਼ੱਕ ਤੁਸੀਂ ਵੀ ਫੋਟੋ ਲਾ ਕੇ ਲੈ ਆਓ ਵੀ ਸੱਚ ਕੀ ਆ ਤੇ ਝੂਠ ਕੀ ਆ। ਉਸ ਉਸ ਕੰਧ ਦੇ ਉੱਤੋਂ ਇਹਨੇ ਘਰ ਆਣ ਕੇ ਮੇਰੇ ਗਲ ਪਿਆ, ਮੇਰੇ ਕੱਪੜੇ ਪਾੜੇ, ਮੇਰੀ ਨਹੁੰ ਦੇ ਪੇਟ ਵਿੱਚ ਬੌਸ ਬੇਲ ਮਾਰਿਆ ਇਹਨੇ।
ਤੁਹਾਨੂੰ ਵਿਖਾਲਨੇ ਕੰਧਾਂ।
ਤੇ ਉਸ ਗਵਾਹੀ ਉਹ
ਉਹ
ਜਿਹਦੇ ਘਰ ਵਾਲੇ ਨੂੰ ਫੜ ਕੇ ਖੜਿਆ, ਉਹਦੀ ਵੀ ਗੱਲ ਸੁਣੋ।
ਜਿਨ੍ਹਾਂ ਨੇ ਵੇਖਿਆ ਨਾ, ਜਿਨ੍ਹਾਂ ਵੇਖਿਆ ਵਾ, ਉਹ ਗਵਾਹੀ ਦੇਣ ਡੇ ਆ। ਪਹਿਲਾਂ ਇਹਨਾਂ ਉਹ ਭੈਣ ਦੇ ਘਰ ਬੰਦਾ ਘੱਲਿਆ ਵੀ ਬਿਲਕੁਲ ਤੂੰ ਗਵਾਹੀ ਨਾ ਦੇ, ਪਾ ਦਾਂਗੇ।
ਉਹ ਬੜੋ ਆ ਮਨ ਦੂਜ- ਇੱਕ ਦੇ ਘਰ ਉਹਦੇ ਦੇ ਘਰ, ਇਹਨਾਂ ਪਤਾ ਵੀ ਇਹਨਾਂ ਮੰਨਣਾ ਨਹੀਂਗਾ।
ਮੰਗੇ ਮਸੀਹ ਨੂੰ ਘੱਲਿਆ ਉਹਦੇ ਘਰ ਡੱਕਣ ਉਹ ਗਵਾਹ ਨੂੰ। ਇਹ ਨਾ ਮੰਨਣਾ ਨਹੀਂ। ਉਹਨੇ ਕਿਹਾ, ਉਹ ਭੈਣ ਨੇ ਕਿਹਾ ਵੀ ਮੈਂ ਗਵਾਹੀ ਸੱਚੀ ਦੇਣੀ, ਨਾ ਮੈਂ ਇਹਨਾਂ ਦੀ ਦੇਣੀ ਤੇ ਨਾ ਮੈਂ ਉਹਨਾਂ ਦੀ ਦੇਣੀ, ਮੈਂ ਸੱਚ ਦਾ ਸਾਥ ਦੇਣਾ ਵਾ। ਉਹ ਭੈਣ ਨੇ ਇਹ ਗੱਲ ਉਹਨੂੰ ਕਹੀ ਜਿਹੜਾ ਉਹਨਾਂ ਦੇ ਘਰ ਡੱਕਣ ਵਾਸਤੇ ਘੱਲਿਆ ਨਾ ਬੰਦਾ, ਵੀ ਮੰਗਾ ਮਸੀਹ ਘੱਲਿਆ ਵੀ ਗਵਾ ਉਹਨਾਂ ਨੂੰ ਆਹ ਗਵਾਹੀ ਨਾ ਦੇ, ਜਿਹੜੀ ਮੈਂ ਝੂਠ ਨਹੀਂ ਮਾਰਨਾ, ਜੋ ਮੈਂ ਅੱਖੀਂ ਵੇਖਿਆ ਮੈਂ ਉਹ ਦੱਸਣਾ ਵਾ। ਤੇ ਮੁੜ ਕੇ ਉਹਨਾਂ ਇਹਦੇ ਵੱਲ ਘੱਲ ਦਿੱਤਾ ਕਿਉਂਕਿ ਇਹ
ਅਸੀਂ ਤੇ ਸ-
ਇਹ ਜਦੋਂ ਇਹ ਜਦੋਂ ਹੁਣ ਪੁਲਿਸ ਆਈ, ਉਹਨੇ ਕੀ ਛਾਣਬੀਣ ਇੱਥੇ ਕੀਤੀ ਕੋਈ ਕਿ ਨਹੀਂ?
ਮਿਸਤਰੀ ਸੀ ਸਾਡੇ ਘਰ। ਅਸੀਂ ਕਾ ਇੱਥੇ ਨਹੀਂ ਹਾਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਕੀਤੀ,
ਅਸੀਂ ਇੱਥੇ ਦੇ ਅਸੀਂ ਚਰਚ ਗਏ, ਅਸੀਂ ਚਰਚ ਸਾਨੂੰ ਟੈਲੀਫੋਨ ਆਇਆ, ਚਰਚ
ਹਾਂ।
ਉਹ ਬਸ ਭਾਚੇ ਨਾਲ ਉਹਨੂੰ ਬਹਾ ਕੇ ਤੇ ਲੈ ਗਏ ਆ।
ਕੋਈ ਛਾਣਬੀਨ ਨਹੀਂ। ਬਾ- ਬਹਾਨੇ ਨਾਲ ਭਾਗ, ਪੁਲਿਸ ਬਹਾਨੇ ਨਾਲ ਭਾਗ ਲੈ ਗਈ ਉਹਨੂੰ।
ਇਹ ਉਹਨੇ ਪਹਿਲਾਂ ਮੁੰਡੇ ਨੂੰ ਸੱਦ ਕੇ ਬਹਾ ਲਿਆ।
ਕੋਈ ਨਹੀਂ।
ਉਹਨੂੰ ਦੱਸੋ, ਉਹਨੂੰ ਹੀ ਦੱਸੋ ਜਿਹਦੇ ਘਰ ਵਾਲੇ ਨੂੰ ਫੜਿਆ, ਉਹਦੀ ਗੱਲ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ, ਅੰਮ੍ਰਿਤਸਰ ਰੂਰਲ। ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।
ਸੋ ਦੱਸ ਦਈਏ ਕਿ ਮਸੀਹ ਭਾਈਚਾਰੇ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹਨਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਜਾਵੇਗਾ। Bureau report, Akhand Lok.